ਕਹਿੰਦਾ ਮੈਂ deepak malaudh ਕੋਲੇ ਜਾਣਾ, ਫੋਟੋ ਬਣਾ ਰਿਹਾ ਹਾਂ ਤੇ ਕੰਮ ਜਾਰੀ ਹੈ। ਹਾਂ ਅਰਮਾਨ, ਮਿਲਣ ਜਾਣਾ ਫਿਰ deepak malaudh ਨੂੰ?
ਹਾਂਜੀ, ਚੱਲਾਂਗੇ।
ਕੀ ਲੈ ਕੇ ਆਣਾ ਉੱਥੋਂ?
ਆਈਫੋਨ ਲੈ ਕੇ ਆਵਾਂਗੇ ਜੀ।
ਚਲੋ ਨਾਲੇ ਮਿਲ ਕੇ ਆਨੇ ਆ, ਨਵੀਂ ਦੁਕਾਨ ਦੀਆਂ ਵਧਾਈਆਂ ਦੇਵਾਂਗੇ ਉਹਨਾਂ ਨੂੰ।
ਹਾਂਜੀ। ਠੀਕ ਹੈ।
ਅਰਮਾਨ ਬੇਟਾ ਆਇਆ ਜੀ ਮੈਨੂੰ ਸਪੈਸ਼ਲ ਮਿਲਣ। ਇਹ ਖਨੌਰੀ ਪਾਤੜਾਂ, ਮਤਲਬ ਕਿ ਬਾਰਡਰ ਦਾ ਲਾਸਟ, ਮਤਲਬ ਪੰਜਾਬ ਦਾ ਜਿਹੜਾ ਲਾਸਟ ਬਾਰਡਰ ਹੈ ਸਾਡਾ ਹਰਿਆਣੇ ਨੂੰ ਲੱਗਦਾ, ਉਸ ਤੋਂ ਬਾਅਦ ਹਰਿਆਣਾ ਸਟਾਰਟ ਹੋ ਜਾਂਦਾ। ਇਹਨਾਂ ਨੇ ਮੈਨੂੰ ਪੇਂਟਿੰਗ ਦਿੱਤੀ ਹੈ ਸਪੈਸ਼ਲ ਆ ਕੇ, ਮਤਲਬ ਲਗਭਗ ਇੱਥੋਂ ਇੱਕ ਸੌ ਵੀਹ ਕਿਲੋਮੀਟਰ ਦੇ ਲਗਭਗ ਹੋਏਗਾ। ਬਹੁਤ ਵੱਡੀ ਮੇਰੇ ਲਈ ਅਚੀਵਮੈਂਟ ਹੈ ਇਹ, ਇੱਕ ਗੱਲਬਾਤ ਹੈ। ਮੈਨੂੰ ਤਾਂ ਬੜਾ ਮਹਿਸੂਸ ਹੋ ਰਿਹਾ ਇਸ ਚੀਜ਼ ਨੂੰ ਲੈ ਕੇ, emotional ਮਤਲਬ ਹੋ ਰਿਹਾ ਮੈਂ ਬਹੁਤ। ਕਿਆ ਬਾਤ ਹੈ, ਜੈ ਮਾਤਾ ਦੀ ਦੋਸਤੋ, ਕਮਾਲ ਕਰਤੀ। Thank you so much ਬੇਟਾ, thank you so much. ਆ ਦੇਖੋ ਮੇਰਾ ਲਗਾਇਆ ਹੋਇਆ ਜੈ ਮਾਤਾ ਦੀ ਦੋਸਤੋ, ਮੇਰੇ ਸ਼ੋਰੂਮ ਦੀ ਪਿਕਸ ਔਰ ਕਰਿਆਨਾ ਸਟੋਰ ਵੀ ਹੈ।
ਆਹ ਪੜੋ ਰਿਟੇਲ ਟਰੱਸਟ ਕਰਿਆਨਾ ਸਟੋਰ, ਫਿਰ ਦੀਪਕ ਕੇਬਲ ਟੀਵੀ।
ਕਿਆ ਬਾਤ ਹੈ। ਫਿਰ ਦੀਪਕ ਕੇਬਲ, ਤੁਹਾਨੂੰ ਕਿਵੇਂ ਪਤਾ ਲੱਗ ਮਤਲਬ ਕਿ ਮੈਂ ਕੇਬਲ ਦਾ ਵੀ ਕੰਮ ਕੀਤਾ?
ਮੈਨੂੰ ਪਤਾ ਸੀ,
ਤੁਸੀਂ ਦੱਸਿਆ ਸੀ ਜੀ ਇੱਕ ਵੀਡੀਓ 'ਚ।
ਅੱਛਾ, ਵੀਡੀਓ ਮੇਰੀਆਂ ਸਾਰੀਆਂ ਦੇਖਦੇ ਹੋ?
ਹਾਂਜੀ, ਸਾਰੀਆਂ।
ਦੇਖਿਆ ਜੀ।
ਸਾਰੀਆਂ ਸਾਰੀਆਂ, ਅੱਛਾ ਅੱਛਾ, ਕਿਆ ਬਾਤ ਹੈ।
ਫਿਰ ਅੱਗੇ deepak telecom ਛੋਟਾ, ਫਿਰ ਸ਼ੋਰੂਮ ਹੋ ਗਿਆ,
ਫਿਰ ਟੈਲੀਕਾਮ ਛੋਟਾ ਹੈ, ਫਿਰ ਵੱਡਾ ਹੈ ਨਾ।
ਹਾਂਜੀ।
ਫਿਰ ਬੜਾ ਸ਼ੋਰੂਮ।
ਕਮਾਲ ਕਰਤੀ ਬੇਟਾ, ਸਵਾਦ ਲਿਆ ਤਾ।
ਫੋਟੋ ਦੱਸੋ
ਬਹੁਤ ਨਾਈਸ, ਬਹੁਤ ਬਿਲਕੁਲ ਪੇਂਟਿੰਗ ਬਹੁਤ ਜ਼ਬਰਦਸਤ, ਡਿੱਟੋ ਬਣਾਤੀ, ਡਿੱਟੋ।
ਠੀਕ ਲੱਗੀ ਜੀ?
ਗੋਡ ਬਲੈਸ ਬੇਟਾ, ਗੋਡ ਬਲੈਸ।
Thank you ਜੀ।
ਮੇਰੇ ਵੱਲੋਂ ਵੀ ਇੱਕ ਰਿਟਰਨ ਗਿਫਟ ਚਾਹੀਦਾ ਇਹਨਾਂ ਨੂੰ, ਹੈ ਨਾ?
Thank you ਜੀ।
ਠੀਕ ਹੈ, ਮੰਦਿਰ ਬਣਾ ਹੁਆ ਹੈ,
ਹਾਂਜੀ।
ਹਾਂਜੀ ਹਾਂ,
ਹਾਂਜੀ।
ਹਾਂ, ਉਸਮੇਂ ਜਾ ਕੇ ਲਗਾਣਾ ਹੈ ਨਾ।
ਬਣਾ ਰਹੇ ਹਾਂ ਘਰ ਅਸੀਂ ਉਹਦਾ, ਉਸ 'ਚ ਫਿਰ ਸ਼ੋਰਟ ਵੀਡੀਓ ਵੀ ਬਣਾਉਣੀ।
ਹਾਂ, ਬਹੁਤ ਨਾਈਸ। ਇਹ ਮੇਰੇ ਵੱਲੋਂ ਇੱਕ ਛੋਟਾ ਜਿਹਾ ਗਿਫਟ ਬੱਚੇ ਨੂੰ, ਰਿਟਰਨ ਗਿਫਟ ਆ। ਮੇਰੇ ਲਈ ਤਾਂ ਬਹੁਤ ਵੱਡਾ ਗਿਫਟ ਲੈ ਕੇ ਆਇਆ ਜਿਹਦਾ ਮੈਂ ਦੇਣ ਨਹੀਂ ਦੇ ਸਕਦਾ। ਬਹੁਤ ਨਾਈਸ ਗਿਫਟ ਹੈ ਜੀ, ਬਹੁਤ nice. Thank you so much.
Ninth class 'ਚ ਪੜ੍ਹਦਾ ਅਰਮਾਨ।
ਹਾਂਜੀ, ਨਾਈਨਥ ਕਲਾਸ 'ਚ ਅਰਮਾਨ ਨਾਮ ਹੈ।
ਹਾਂ, ਪੇਪਰ ਸੀ ਅੱਜ ਇਹਦੀ, ਅੱਜ ਦੀ ਛੁੱਟੀ ਸੀ, ਕੱਲ੍ਹ ਦੀ ਛੁੱਟੀ ਸੀ। ਕਹਿੰਦਾ ਜੇ ਚੱਲਣਾ ਤਾਂ ਅੱਜ ਚੱਲਣਾ, ਪੇਪਰ ਦੇ ਟਾਈਮ ਨਹੀਂ ਜਾਣਾ ਮੈਂ।
ਅੱਛਾ ਜੀ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ। ਬੱਬੂ ਜੀ ਨੇ ਜੀ, ਇਹਨਾਂ ਦੇ ਫਾਦਰ ਨੇ ਬੱਬੂ ਜੀ, ਇਹਨਾਂ ਦਾ ਹੀ ਬੱਚਾ ਜੀ। ਬਹੁਤ ਨਾਈਸ ਹੈ। ਇਹਨਾਂ ਦਾ ਚੈਨਲ ਵੀ ਹੈ ਇੱਕ YouTube ਤੇ, ਬੱਬੂ ਅਰਮਾਨ।
ਬੱਬੂ ਅਰਮਾਨ।
ਬਹੁਤ ਵਧੀਆ, thank you ਬੇਟਾ, thank you.
Thank you ਜੀ।